ਤਾਂ ਖਾਲਸਾ ਰਾਜ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਨੇ ਹਰੀ ਸਿੰਘ ਜੀ ਨਲੂਆ।
ਬਿਲਕੁਲ ਜੀ।
ਬਹੁਤ ਵਾਰ ਸਟੇਜਾਂ ਤੇ ਸੁਣਾਇਆ ਹੋਏਗਾ ਤੁਸੀਂ।
ਮੈਂ ਕਹਿੰਦਾ ਬਹੁਤ ਵਾਰੀ ਜੀ।
ਕਿਵੇਂ ਦੇਖਦੇ ਹੋ ਉਸ ਸ਼ਖਸੀਅਤ ਨੂੰ?
ਦੇਖੋ ਜੀ, ਸਰਦਾਰ ਹਰੀ ਸਿੰਘ ਨਲੂਆ ਸਿੱਖ ਕੌਮ ਦਾ ਉਹ ਮਹਾਨ ਜਰਨੈਲ ਯੋਧਾ। ਜੇ ਮੈਂ ਦੇਖਾਂ ਕਿ ਜਿਹੜਾ ਸਿੱਖ ਰਾਜ ਆ, ਆਪਾਂ ਕਹਿੰਦੇ ਵੀ ਦਰਰਾ ਖੈਬਰ ਤੱਕ ਗਿਆ, ਉਹ ਇਸ ਇੱਕ ਸੂਰਮੇ ਦੀ ਬਦੌਲਤ ਆ।
ਜੀ।
ਮਹਾਰਾਜੇ ਰਣਜੀਤ ਸਿੰਘ ਦੀ ਜਿਹੜੀ ਅਗਵਾਈ ਆ, ਉਹਦੀ ਅਗਵਾਈ ਦੇ ਵਿੱਚ ਜਿਹੜਾ ਕੰਮ ਸਰਦਾਰ ਹਰੀ ਸਿੰਘ ਨਲੂਏ ਨੇ ਕੀਤਾ, ਤੇ ਸ਼ਾਇਦ ਮੈਂ ਕਹਿੰਦਾ ਜੇ ਇਹ ਨਾ ਹੁੰਦਾ ਤੇ ਦਰਰੇ ਖੈਬਰ ਤੱਕ ਸਿੱਖ ਰਾਜ ਨਾ ਪਹੁੰਚਦਾ।
ਦੁਨੀਆ ਦੇ ਵਿੱਚ ਇਹ ਪਹਿਲਾ ਸੂਰਮਾ ਹੋਇਆ ਜਿਹਨੇ ਆਪਾਂ ਕਹਿ ਸਕਦੇ ਹਾਂ ਵੀ ਦਰਰਾ ਖੈਬਰ ਤੱਕ ਪਹੁੰਚ ਕੀਤੀ ਤੇ ਉਹਦੀ ਆ ਰਹੇ ਧਾੜਵੀਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਰੋਕਿਆ ਵੀ।
ਬਿਲਕੁਲ ਜੀ, ਕਿਉਂਕਿ ਸਰਦਾਰ ਹਰੀ ਸਿੰਘ ਨਲੂਆ ਜਦੋਂ ਮੈਂ ਉਹਨੂੰ ਦੇਖਦਾ ਨਾ, ਪੜ੍ਹਦਾ ਇਤਿਹਾਸ ਵਿੱਚੋਂ, ਉਹਦੇ ਬੜੇ ਕਮਾਲ ਦੇ ਕਾਰਨਾਮੇ ਆ।
ਜੀ।
ਅਸੀਂ ਇੱਕ ਦਰਰੇ ਖੈਬਰ ਦੀ ਗੱਲ ਨਹੀਂ ਕਰਦੇ, ਮੈਨੂੰ ਚੇਤੇ ਆਉਂਦੇ ਇਤਿਹਾਸ ਦੇ ਵਿੱਚ ਉਹ ਪੰਨੇ ਕਿ ਸੰਨ 1831, ਇਸ ਸਾਲ ਤੋਂ ਪਹਿਲਾਂ ਤੱਕ ਹਰੀ ਸਿੰਘ ਨਲੂਏ ਦੀ ਅਗਵਾਈ ਦੇ ਵਿੱਚ ਕਸ਼ਮੀਰ ਜਿੱਤਿਆ ਜਾ ਚੁੱਕਿਆ।
ਜੀ। ਜੀ। ਜੀ।
ਤੇ ਸ਼ਾਇਦ ਬਹੁਤਿਆਂ ਨੂੰ ਨਾ ਪਤਾ ਹੋਵੇ ਕਿ ਲਗਭਗ 1752 ਦੇ ਲਗਭਗ ਕਸ਼ਮੀਰ ਨੂੰ ਅਹਿਮਦ ਸ਼ਾਹ ਅਬਦਾਲੀ ਆਪਣੇ ਨਾਲ ਮਿਲਾ ਚੁੱਕਿਆ ਸੀ ਅਫਗਾਨਿਸਤਾਨ ਦੇ ਨਾਲ।
ਹੂੰ।
ਤੇ ਕਿਸੇ ਸੂਰਮੇ ਦੇ ਵਿੱਚ ਏਡੀ ਹਿੰਮਤ ਨਹੀਂ ਪਈ ਕਿ ਉਹਨੂੰ ਅਫਗਾਨਾਂ ਕੋਲੋਂ ਖੋਹ ਸਕੇ, ਪਠਾਣਾਂ ਦੇ ਕੋਲੋਂ।
ਜੀ।
ਇਹ ਹਰੀ ਸਿੰਘ ਨਲੂਆ ਹੀ ਸੀ। ਉਦੋਂ ਪਹਿਲਾਂ ਕਈ ਅਟੈਂਪਟ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵੱਲੋਂ ਕੀਤੇ ਗਏ, ਪਰ ਹਰੀ ਸਿੰਘ ਨਲੂਏ ਦੀ 1819 ਦੇ ਵਿੱਚ ਜਿਹੜੀ ਉਹਨੇ ਜੰਗ ਕੀਤੀ ਆ, ਉਹਦੇ ਵਿੱਚ ਉਹਨੇ ਕਸ਼ਮੀਰ ਨੂੰ ਜਿੱਤਿਆ ਤੇ ਉਸ ਤੋਂ ਬਾਅਦ ਹਜ਼ਾਰਾ ਜਿੱਤਿਆ।
ਜੀ।
ਮੈਂ ਗੱਲ ਕਰਦਾ ਸੀ ਵੀ ਉਹਦੀ ਕਿੱਡੀ ਕਮਾਲ ਦੀ ਬਹਾਦਰੀ ਸੀ, ਕਿੱਡਾ ਉਹਦਾ ਦਬਦਬਾ ਸੀ, ਕਿੱਡਾ ਉਹਦਾ ਰੋਹਬ ਸੀ। ਸੰਨ 1831 ਇੱਕ ਹੋਇਆ ਸੈਯਦ ਅਹਿਮਦ ਸ਼ਾਹ ਬਰੇਲਵੀ, ਸ਼ਾਇਦ ਇਤਿਹਾਸ ਤੁਸੀਂ ਨਾਂ ਸੁਣਿਆ ਹੋਊਗਾ।
ਜੀ। ਜੀ।
ਉਹ ਐਡਾ ਮਤਲਬ ਉਹਨੂੰ ਇਉਂ ਲੱਗਿਆ ਵੀ ਹਰੀ ਸਿੰਘ ਨਲੂਆ ਰਣਜੀਤ ਸਿੰਘ ਦੀ ਕਮਾਂਡ ਦੇ ਵਿੱਚ ਅੱਗੇ ਨੂੰ ਅੱਗੇ ਨੂੰ ਵਧਦਾ ਜਾ ਰਿਹਾ, ਅਫਗਾਨਿਸਤਾਨ ਵੱਲ ਨੂੰ ਵਧਦਾ ਜਾ ਰਿਹਾ। ਜਿਹੜੇ ਰਾਹ ਤੋਂ ਅਸੀਂ ਚੱਲ ਕੇ ਆਉਂਦੇ ਸੀ, ਜਿਹੜੇ ਰਸਤੇ ਤੋਂ ਚੱਲ ਕੇ ਅਸੀਂ ਹਮਲਾ ਕਰਦੇ ਸੀ, ਉਹ ਰਸਤਾ ਪੁੱਠਾ ਪਰਤਾ ਰਿਹਾ।
ਹੂੰ।
ਉਹਨੇ ਕੀ ਕੀਤਾ, 1.5 ਲੱਖ ਇਕੱਠਾ ਕਰ ਲਿਆ ਉਹਨੇ ਮੁਗਲਈਆ।
ਹੂੰ। ਹੂੰ।
ਛੋਟੀ ਗਿਣਤੀ ਨਹੀਂ ਹੁੰਦੀ, 1.5 ਲੱਖ ਜਹਾਦੀ ਇਕੱਠੇ ਕਰ ਲਏ ਧਰਮ ਦੇ ਨਾਅਰੇ ਦੇ ਉੱਤੇ, ਜਹਾਦ ਦੇ ਨਾਅਰੇ ਉੱਤੇ। ਆਓ ਆਪਾਂ ਹਰੀ ਸਿੰਘ ਨਲੂਏ ਨੂੰ ਮਾਰੀਏ, ਇਹਨੂੰ ਖਤਮ ਕਰੀਏ, ਇੱਥੋਂ ਉਹਨਾਂ ਦਾ ਰਾਜ ਖਤਮ ਕਰੀਏ।
ਹੂੰ। ਜੀ।
ਕਿਉਂਕਿ ਸਦੀਆਂ ਤੋਂ ਇਲਾਕਾ, ਜਦੋਂ ਪਿੱਛੇ ਪੜ੍ਹਦੇ ਹਾਂ ਇਤਿਹਾਸ ਦੇ ਪੰਨੇ, 800-900 ਸਾਲ ਤੋਂ ਉੱਥੇ ਮੁਸਲਮਾਨ ਹੀ ਬਹੁ ਗਿਣਤੀ ਨੇ, ਤੇ ਕਿਸੇ ਸਿੱਖ ਜਰਨੈਲ ਨੇ ਆ ਕੇ ਕਬਜ਼ਾ ਕੀਤਾ ਤੇ 1.5 ਲੱਖ ਮੁਲਖਈਆ ਇਕੱਠਾ ਕਰ ਲਿਆ।
ਹੂੰ। ਜੀ।
ਤੇ ਉਸ ਮੌਕੇ ਇਤਿਹਾਸਕਾਰ ਕਹਿੰਦੇ ਨੇ ਹਰੀ ਸਿੰਘ ਨਲੂਏ ਕੋਲੇ ਕੇਵਲ 15,000 ਸਿਪਾਹੀ ਨੇ।
ਜੀ।
ਪ੍ਰੇਮ ਸਿੰਘ ਜੀ ਹੋਤੀ ਮਰਦਾਨ ਨੇ ਉਹਨਾਂ ਦਾ ਬੜਾ ਕਮਾਲ ਦਾ ਜੀਵਨ ਲਿਖਿਆ, ਉਹਦੇ ਵਿੱਚ ਬਕਾਇਦਾ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਉਹ ਕਹਿੰਦੇ 15,000 ਸਿਪਾਹੀਆਂ ਨਾਲ 1.5 ਲੱਖ ਦੇ ਨਾਲ ਟੱਕਰ ਲੈ ਲਈ ਤੇ ਕੁਝ ਕੁ ਸਮੇਂ ਦੇ ਵਿੱਚ ਹੀ 1.5 ਲੱਖ ਪੂਰੇ ਲਾ ਲਿਆ।
ਜੀ।
ਮੁੜ ਕੇ ਸੈਯਦ ਅਹਿਮਦ ਸ਼ਾਹ ਬਰੇਲਵੀ ਡੱਡੀ ਵੱਡੀ ਫੌਜ ਇਕੱਠੀ ਕਰਕੇ ਹਮਲਾ ਕੀਤਾ ਸੀ।
ਜੀ।
ਸ਼ਾਇਦ ਐਡਾ ਵੱਡਾ ਹਮਲਾ ਨਾ ਉਸ ਤੋਂ ਪਹਿਲਾਂ ਹੋਇਆ, ਨਾ ਸ਼ਾਇਦ ਬਾਅਦ ਵਿੱਚ।
ਹੂੰ।
ਉਹਨੇ 1.5 ਲੱਖ ਮੂਹਰੇ ਲਾ ਲਿਆ। ਉਸ ਤੋਂ ਬਾਅਦ ਜਮਰੌਦ ਦਾ ਕਿੱਸਾ ਪੜ੍ਹ ਕੇ ਦੇਖ ਲਓ।
ਜੀ। ਜੀ।
1834 ਵਿੱਚ ਪਿਸ਼ਾਵਰ ਜਿੱਤਿਆ।
ਜੀ।
ਮੈਨੂੰ ਦਿਨ ਚੇਤੇ ਆ ਵੀ 6 ਮਈ ਸੀ ਸ਼ਾਇਦ, ਉਹ 6 ਮਈ ਸੀ ਸਨ 1834 ਸੀ, ਜਿਸ ਦਿਨ ਪੂਰੇ 836 ਸਾਲ ਬਾਅਦ, ਥੋੜਾ ਅਰਸਾ ਨਹੀਂ ਹੁੰਦਾ, 836 ਸਾਲ ਬਾਅਦ ਕਿਸੇ ਦੇਸੀ ਗੈਰ ਮੁਸਲਮ ਹੁਕਮਰਾਨ ਦੀ ਹਕੂਮਤ ਆਈ ਪਿਸ਼ੌਰ ਦੇ ਵਿੱਚ।
ਜੀ। ਹੂੰ
998 ਵਿੱਚ ਖੋਹਿਆ ਗਿਆ ਸੀ, ਮੁੜ ਕੇ ਕਿਸੇ ਦੀ ਹਿੰਮਤ ਨਹੀਂ ਸੀ ਪਈ ਪਿਸ਼ੌਰ ਨੂੰ ਅਫਗਾਨਾਂ ਤੋਂ ਕਹਿ ਦਈਏ, ਮੁਗਲਾਂ ਤੋਂ ਕਹਿ ਦਈਏ ਜਾਂ ਖਿਲਜੀਆਂ ਤੋਂ ਕਹਿ ਦਈਏ, ਕਿਸੇ ਵੀ ਮਤਲਬ ਦੇਸੀ ਸੂਰਮੇ ਦੀ ਹਿੰਮਤ ਨਹੀਂ ਸੀ ਪਈ ਪੰਜਾਬ ਦੀ ਧਰਤੀ ਦੇ ਜੰਮੇ ਜਾਏ ਦੀ।
ਹੂੰ ਜੀ
ਉਹ ਨਲੂਆ ਹੀ ਸੀ ਜਿਹਨੇ 836 ਸਾਲ ਬਾਅਦ ਪਿਸ਼ੌਰ ਆਜ਼ਾਦ ਕਰਵਾਇਆ।
ਜੀ ਜੀ। ਜਾਨ ਦਾ ਘਾਟਾ ਵੀ ਬਹੁਤ ਪਿਆ ਹਨਾ ਜੇ ਅੱਜ ਆਪਾਂ ਅੱਜ ਦੇ ਦਿਨ ਦੀ ਗੱਲ ਕਰਦੇ ਹਾਂ।
ਘਾਟੇ ਵਰਗਾ ਘਾਟਾ ਜੀ। ਮੈਂ ਇੱਕ ਮੈਨੂੰ ਸ਼ਾਇਰ ਦੇ ਬੋਲ ਯਾਦ ਆ ਗਏ, ਉਹ ਕਹਿੰਦਾ ਇੱਕ ਨਲੂਏ ਨੂੰ ਮੌਤ ਜੇ ਜੀਣ ਦਿੰਦੀ ਆ, ਜਿਵੇਂ ਝੂਲਦਾ ਕਾਬਲ ਕੰਧਾਰ ਹੁੰਦਾ।
ਵਾਹ।
ਉਹ ਗੱਲ ਨਿਸ਼ਾਨ ਸਾਹਿਬ ਦੀ ਕਰਦਾ, ਕਿਉਂਕਿ ਅੱਜ 30 ਅਪ੍ਰੈਲ ਆ,
ਹੂੰ
2025 ਇਹ ਚੱਲ ਰਿਹਾ, ਤੇ 30 ਅਪ੍ਰੈਲ ਹੀ ਸੀ ਸਨ 1837, ਲਗਭਗ 175 200 ਸਾਲ ਦਾ ਅਰਸਾ ਬਣਦਾ ਨਾ ਲਗਭਗ।
ਜੀ ਜੀ।
ਉਦੋਂ ਜਦੋਂ ਅੱਖਾਂ ਮਿਟੀਆਂ ਸੀ ਉਸ ਮਹਾਨ ਜਰਨੈਲ ਨੇ, 30 ਅਪ੍ਰੈਲ ਸਨ 1837, ਉਹ ਕਹਿੰਦਾ ਇੱਕ ਨਲੂਏ ਨੂੰ ਮੌਤ ਜੇ ਜੀਣ ਦਿੰਦੀ, ਅੱਜ ਮੈਂ ਝੂਲਦਾ ਕਾਬਲ ਕੰਧਾਰ ਹੁੰਦਾ। ਗੱਲ ਤਾਂ ਨਿਸ਼ਾਨ ਸਾਹਿਬ ਦੀ ਕੀਤੀ ਆ, ਸੱਚਮੁੱਚ ਉਹਦੇ ਜਾਣ ਦਾ ਜਿਹੜਾ ਘਾਟਾ ਪਿਆ ਉਹ ਕੌਮ ਤੋਂ ਕਦੇ ਪੂਰਾ ਨਹੀਂ ਹੋਇਆ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ 1.75 ਸਾਲ ਪਹਿਲਾਂ ਇਹਨਾਂ ਦੀ ਮੌਤ ਹੋ ਜਾਂਦੀ ਆ, ਇਹ ਸ਼ਹੀਦ ਹੋ ਜਾਂਦੇ ਨੇ।
ਹੂੰ ਜੀ ਜੀ
ਜਮਰੌਦ ਦੀ ਰਾਖੀ ਕਰਦੇ, ਖੈਬਰ ਦੀ ਰਾਖੀ ਕਰਦੇ, ਪਠਾਣਾ ਦੇ ਉਸ ਹੰਕਾਰ ਗਰੂਰ ਨੂੰ ਚਕਨਾਚੂਰ ਕਰਦੇ ਹੋਏ, ਜਿਸ ਗਰੂਰ ਦੇ ਨਾਲ ਕਦੇ ਉਹ ਚੜ੍ਹ ਕੇ ਆਉਂਦੇ ਸੀ, ਤੇ ਉਹਦਾ ਮੂੰਹ ਬੰਦ ਕੀਤਾ।
ਜੀ।
ਤੇ ਪਰ ਜੇ ਉਹ ਜਿਉਂਦਾ ਹੁੰਦਾ ਤੇ ਸ਼ਾਇਦ ਮੈਨੂੰ ਲੱਗਦਾ ਕਿ ਨਾ ਮਹਾਰਾਜੇ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਉਹਦੇ ਪਰਿਵਾਰ ਨਾਲ ਇੰਨੀਆਂ ਵਧੀਕੀਆਂ ਹੁੰਦੀਆਂ ਤੇ ਨਾ ਸ਼ਾਇਦ ਸਾਡਾ ਲਾਹੌਰ ਦੇ ਕਿਲ੍ਹੇ ਤੇ ਝੁੱਲਦਾ ਨਿਸ਼ਾਨ ਲਹਿੰਦਾ।
ਹੂੰ
ਇਹ ਤਾਂ ਉਸ ਮਹਾਨ ਸੂਰਮੇ ਦੀ ਬਦੌਲਤ ਸੀ ਜਿਹਦੇ ਮਤਲਬ ਨਿਸ਼ਾਨ ਸਾਹਿਬ ਦਾ, ਸਿੱਖ ਕੌਮ ਦਾ, ਦਰਬਾਰੇ ਖਾਲਸਾ ਦਾ, ਸ਼ੇਰੇ ਪੰਜਾਬ ਦਾ, ਮਹਾਰਾਜੇ ਰਣਜੀਤ ਸਿੰਘ ਦਾ ਜਿਹੜਾ ਵਕਾਰ ਸੀ, ਉਹਦੀ ਚੜ੍ਹਤ ਸੀ, ਉਹਨੂੰ ਐਡੇ ਸਿਖਰ ਤੇ ਲੈ ਗਿਆ। ਮੈਨੂੰ ਲੱਗਦਾ ਇਤਿਹਾਸ ਵਿੱਚ ਐਡੀ ਵੱਡੀ ਹੋਰ ਕਿਸੇ ਬਹਾਦਰ ਵਿੱਚ ਐਡੀ ਕਾਬਲੀਅਤ ਨਹੀਂ ਸੀ ਜਿਹੜੀ ਹਰੀ ਸਿੰਘ ਨਲੂਏ ਦੇ ਵਿੱਚ ਸੀ।
ਜੀ ਜੀ। ਤੁਸੀਂ ਇੱਕ ਰਚਨਾ ਤੁਹਾਡੀ ਬੜੀ ਮਸ਼ਹੂਰ ਹੋਈ ਸੀ ਜਦ ਆਪਾਂ ਗਏ ਸੀਗੇ ਖੰਨੇ ਇਲਾਕੇ ਦੇ ਵਿੱਚ ਜਾ ਕੇ ਆਏ ਹਨਾ ਉੱਥੇ, ਤੁਸੀਂ ਉਹਦੇ ਵਿੱਚ ਵੀ ਦਰਾ ਖੈਬਰ ਦੀ ਗੱਲ ਕੀਤੀ ਸੀ, ਹਰੀ ਸਿੰਘ ਨਲੂਏ ਦੀ ਗੱਲ ਕੀਤੀ ਸੀ।
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਉਹ ਰਚਨਾ ਸੀਗੀ ਕਾਹਦੀ ਆਜ਼ਾਦੀ, ਉਹ YouTube ਦੇ ਉੱਤੇ ਮੇਰੇ ਢਾਡੀ ਜਥੇ ਦੀ ਅੱਜ ਵੀ ਰਚਨਾ ਪਈ ਆ, ਕਾਹਦੀ ਆਜ਼ਾਦੀ।
ਜੀ
1947 ਦਾ ਬਟਵਾਰਾ ਪੰਜਾਬ ਦਾ ਬਟਵਾਰਾ ਸੀ, ਇਹ ਸਭ ਨੂੰ ਹੀ ਪਤਾ ਵਾ।
ਜੀ।
ਅਸੀਂ ਕਹਿੰਦੇ ਹਾਂ ਇੰਡੀਆ ਤੇ ਪਾਕਿਸਤਾਨ ਵੰਡਿਆ ਗਿਆ, ਪਰ ਨਹੀਂ, ਇਹ ਪੰਜਾਬ ਦਾ ਬਟਵਾਰਾ ਸੀ, ਸਾਡੇ ਪਾਣੀਆਂ ਦਾ ਬਟਵਾਰਾ ਸੀ, ਸਾਡੀ ਜ਼ੁਬਾਨ ਦਾ ਬਟਵਾਰਾ ਸੀ, ਸਾਡੀ ਧਰਤੀ ਦਾ ਬਟਵਾਰਾ ਸੀ, ਸਾਡੇ ਗੁਰਧਾਮਾਂ ਦਾ ਬਟਵਾਰਾ ਸੀ, ਬਹੁਤ ਕੁਝ ਵੰਡਿਆ ਗਿਆ।
ਜੀ।
ਉਹ ਫਿਰ ਮੈਂ ਰਚਨਾ ਕਈ ਸਾਲ ਪਹਿਲਾਂ ਰਿਕਾਰਡ ਕਰਵਾਈ ਸੀ, ਉਹਦੇ ਵਿੱਚ ਜ਼ਿਕਰ ਕੀਤਾ ਗਿਆ ਸੀ ਕਿ ਸਿੱਖ ਕੌਮ ਦਾ ਸੀਨਾ ਅੱਧ ਵਿਚਕਾਰੋਂ ਚੀਰਿਆ ਗਿਆ, ਸਿਆਸਤਦਾਨਾਂ ਚੱਲੀ ਅਸੀਂ ਚਾਲ ਟਿਕਾਣੇ ਦੀ, ਕੀ ਲੈਣਾ ਸੀ ਬਾਬਾ ਇਹੋ ਜਿਹੀ ਆਜ਼ਾਦੀ ਤੋਂ, ਤਰਸ ਗਏ ਹਾਂ ਵੇਖਣ ਦੀ ਧਰਤੀ ਨਨਕਾਣੇ।
ਧਰਤੀ ਨਨਕਾਣੇ ਦੀ।
ਉਹਦੇ ਵਿੱਚ ਫਿਰ ਇਸ ਘਟਨਾ ਦਾ ਜ਼ਿਕਰ ਕੀਤਾ ਗਿਆ ਕਿ ਦਰਰਾ ਖੈਬਰ ਰੋਕਿਆ ਜਿੰਨਾ ਹਿੱਕਾਂ ਡਾਹ ਡਾਹ ਕੇ,
ਵਾਹ।
ਦਰਰਾ ਖੈਬਰ ਰੋਕਿਆ ਜਿੰਨਾ ਹਿੱਕਾਂ ਡਾਹ ਡਾਹ ਕੇ, ਵੇਖ ਨਹੀਂ ਸਕਦੇ ਅੱਜ ਸਮਾਧੀ ਨਲੂਏ ਦੀ ਜਾ ਕੇ।
ਖੁੱਲਿਆ ਲਾਂਘਾ ਭਾਵੇਂ ਕੁਝ ਸਕੂਨ ਦੇ ਗਿਆ ਏ, ਪਰ ਘੁੱਟਾਂ ਨਾਲ ਤ੍ਰੇਹ ਨਹੀਂ ਮਿਟਦੀ ਖੂਹ ਪੀ ਜਾਣੇ ਦੀ।
ਸਹੀ ਹੈ।
ਕੀ ਲੈਣਾ ਸੀ ਬਾਬਾ ਇਹੋ ਜਿਹੀ ਆਜ਼ਾਦੀ ਤੋਂ, ਤਰਸ ਗਏ ਹਾਂ ਵੇਖਣ ਲਈ ਧਰਤੀ ਨਨਕਾਣੇ।
ਧਰਤੀ ਨਨਕਾਣੇ ਦੀ। ਦੇਖੋ ਇਹ ਸੂਰਮੇ ਹਨਾ ਸਾਡੇ ਯੋਧੇ।
ਹਾਂਜੀ ਹਾਂਜੀ
ਜਿੱਥੇ ਆਪਾਂ ਘਾਟੇ ਦੀ ਗੱਲ ਕੀਤੀ ਆ, ਉੱਥੇ ਇਹ ਵੀ ਸੋਚਣਾ ਬਣਦਾ ਕਿ ਫਾਇਦਾ ਕੀ ਹੋਣਾ ਸੀ ਸਾਨੂੰ ਜੇ ਅੱਜ ਹਰੀ ਸਿੰਘ ਨਲੂਆ ਲੰਮਾ ਸਮਾਂ ਮਹਾਰਾਜਾ ਰਣਜੀਤ ਸਿੰਘ ਵੇਲੇ ਤੋਂ ਬਾਅਦ ਦੇ ਵਿੱਚ ਜਦੋਂ ਖਾਲਸਾ ਰਾਜ ਜਿਹੜਾ ਸੀ ਉਹ ਚਲੇ ਗਿਆ ਹਨਾ, ਕੀ ਕੁਛ ਸਾਡੇ ਨਾਲ ਹੋਇਆ, ਕਿੰਨੇ ਸਾਨੂੰ ਘਾਟੇ ਪਏ।
ਜੀ ਜੀ।
ਜੇ ਉਸ ਵੇਲੇ ਤੱਕ ਵੀ ਸੂਰਮਾ ਜਿਉਂਦਾ ਰਹਿੰਦਾ ਤਾਂ ਕੀ ਫਾਇਦੇ ਹੋਣੇ ਸੀ?
ਦੇਖੋ ਜੀ, ਫਾਇਦੇ ਮੈਂ ਫਿਰ ਉਹੀ ਗੱਲ ਦੁਹਰਾ ਰਿਹਾ ਕਿ ਜਿਹੜੀ ਗੱਲ ਮੈਂ ਪਹਿਲਾਂ ਕਹੀ ਆ ਵੀ ਸ਼ਾਇਰ ਨੇ ਲਿਖਿਆ ਵੀ ਨਿਸ਼ਾਨ ਸਾਹਿਬ ਸਾਡਾ ਝੁੱਲਿਆ ਦਰਰੇ ਖੈਬਰ ਦੇ ਉੱਤੇ, ਸਰਕਾਰੀ ਖਾਲਸਾ ਨਿਸ਼ਾਨ ਝੁੱਲਿਆ, ਰਾਜ ਕਰੇਗਾ ਖਾਲਸਾ ਦਾ ਸਾਡਾ ਕਨਸੈਪਟ ਆ, ਉਹ ਝੁੱਲਿਆ।
ਹੂੰ। ਜੀ। ਜੀ। ਜੀ।
ਹੁਣ ਜਦੋਂ ਉਹਦਾ ਦਰਰੇ ਖੈਬਰ ਤੇ ਕਬਜ਼ਾ ਹੁੰਦਾ ਤੇ ਉੱਥੋਂ ਤਕਰੀਬਨ 250 ਕਿਲੋਮੀਟਰ ਦੇ ਲਾਗੇ ਚਾਗੇ ਰਹਿ ਜਾਂਦਾ ਆਪਣੇ ਕਾਬਲ।
ਜੀ। ਜੀ।
ਕਿੱਥੇ ਕਾਬਲ ਤੋਂ ਚੜ੍ਹੀਆਂ ਫੌਜਾਂ ਲਾਹੌਰ ਤੋਂ ਸਾਹ ਨਹੀਂ ਸੀ ਲੈਂਦੀਆਂ। ਅੱਜ ਖੈਬਰ ਤੋਂ ਲਾਹੌਰ 450 500 ਕਿਲੋਮੀਟਰ, ਮਤਲਬ ਲਾਹੌਰ ਤੋਂ ਚੱਲ ਕੇ 550 ਸਾਲ ਅਫਗਾਨਿਸਤਾਨ ਦੇ ਵੱਲ ਨੂੰ ਅਸੀਂ ਆਪਣੀ ਸਰਹੱਦ ਅੱਗੇ ਲੈ ਗਏ।
ਜੀ। ਹੂੰ। ਜੀ।
ਤੇ ਜੇ ਉਹਦੀ ਜੀਵਨ ਦੀ ਡੋਰ ਇੰਨੀ ਛੇਤੀ ਨਾ ਟੁੱਟਦੀ, ਕਿਉਂਕਿ ਜ਼ਿੰਦਗੀ ਦੇ ਲਗਭਗ ਉਹ 46ਵੇਂ ਇੱਕ ਵਰ੍ਹੇ ਵਿੱਚ ਸ਼ਾਇਦ ਪ੍ਰਵੇਸ਼ ਕਰ ਰਹੇ ਸੀ, 1791 ਦਾ ਉਹਨਾਂ ਦਾ ਜਨਮ ਆ ਨਾ, ਤੇ 46 ਸਾਲ ਦੀ ਉਹਨਾਂ ਦੀ ਕੁੱਲ ਆਯੂ ਹੋਈ ਆ।
ਜੀ। ਜੀ। ਜੀ।
ਜੇ ਕੁਦਰਤੀ ਉਹਨਾਂ ਨੂੰ 10-15 ਸਾਲ ਮਹਾਰਾਜ ਹੋਰ ਬਖਸ਼ ਦਿੰਦੇ, ਜਾਂ ਕਹਿ ਦਈਏ ਵੀ ਉਹ ਮੰਦਭਾਗੀ ਘਟਨਾ ਨਾ ਵਾਪਰਦੀ ਜਦੋਂ ਸੁਰ ਕੰਬਰ ਪਠਾਨ ਦੇ ਚਟਾਨ ਦੇ ਕੋਲੇ ਉਹਨਾਂ ਤੇ ਗੋਲੀ ਵੱਜੀ ਆ, ਜੇ 10 ਸਾਲ ਰਹਿ ਜਾਂਦੇ ਮੰਨ ਲਓ, ਤੇ ਫਿਰ ਜਿਹੜੀਆਂ ਬੁਰਸ਼ਾਗਰਦੀਆਂ ਲਾਹੌਰ ਦਰਬਾਰ ਵਿੱਚ ਹੋਈਆਂ ਨੇ, ਧਿਆਨ ਸਿੰਘ ਡੋਗਰੇ ਹੋਣਾਂ ਨੇ ਜਿਹੜੇ ਗੁਨਾਹ ਕੀਤੇ ਨੇ, ਕੰਵਰ ਨੌ ਨਿਹਾਲ ਸਿੰਘ ਵਰਗੇ ਪੱਥਰ ਸਿਰ ਵਿੱਚ ਮਾਰ ਮਾਰ ਕੇ ਫੇਹ ਕੇ ਮਾਰ ਦਿੱਤੇ, ਜ਼ਹਿਰ ਦੇ ਕੇ ਸ਼ਹਿਜ਼ਾਦਾ ਖੜਕ ਸਿੰਘ ਬਾਅਦ ਵਿੱਚ ਮਹਾਰਾਜਾ ਖੜਕ ਸਿੰਘ ਬਣਿਆ, ਉਹ ਮਾਰਿਆ।
ਹੂੰ। ਜੀ। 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 ਹੂੰ।
ਤੇ ਫਿਰ ਕਿਤੇ ਸੰਧਾਂਵਾਲੀਏ ਵੀ ਉਹ ਗਲਤੀ ਨਾ ਕਰਦੇ ਜਿਹੜੀ ਇੱਕ ਗੋਲੀ ਸਮੁੱਚੇ ਪੰਜਾਬ ਨੂੰ ਵਿਨਾਸ਼ ਵੱਲ ਧੱਕ ਗਈ।
ਜੀ।
ਸਤੰਬਰ ਦਾ ਮਹੀਨਾ ਸੀ ਸਨ 1841 ਸੀ ਜਦੋਂ ਸੰਧਾਂਵਾਲੀਆਂ ਨੇ ਸਰਦਾਰ ਸ਼ੇਰ ਸਿੰਘ, ਮਹਾਰਾਜਾ ਸ਼ੇਰ ਸਿੰਘ ਦਾ ਕਤਲ ਕੀਤਾ।
ਜੀ।
ਇਹ ਸਾਰੀਆਂ ਘਟਨਾਵਾਂ ਨਾ ਸ਼ਾਇਦ ਵਾਪਰਦੀਆਂ ਜੇ ਕੋਈ ਸਾਡਾ ਇੱਕ ਕਾਬਲ ਜਰਨੈਲ ਹੁੰਦਾ, ਕਿਉਂਕਿ ਸਿੱਖ ਕੌਮ ਦੇ ਦੋ ਵੱਡੇ ਥੰਮ੍ਹ ਹੋਏ ਨੇ, ਸਰਦਾਰ ਹਰੀ ਸਿੰਘ ਨਲੂਆ ਤੇ ਅਕਾਲੀ ਫੂਲਾ ਸਿੰਘ ਜੀ।
ਹਾਂ ਜੀ। ਜੀ।
ਅਕਾਲੀ ਫੂਲਾ ਸਿੰਘ 1823 ਚ ਸ਼ਹੀਦ ਹੁੰਦੇ ਨੇ ਤੇ ਸਰਦਾਰ ਹਰੀ ਸਿੰਘ ਨਲੂਆ 1837 ਵਿੱਚ। ਪੰਜਾਬ ਦੀ ਸਰਜ਼ਮੀਨ ਦੀ, ਪੰਜਾਬ ਦੀ ਮਿੱਟੀ ਦੀ, ਖਾਲਸਾ ਰਾਜ ਦੀ ਖਾਤਰ, ਸਰਕਾਰੀ ਖਾਲਸਾ ਦੀ ਖਾਤਰ, ਆਪਣੀ ਧਰਤੀ ਦੀ ਖਾਤਰ ਉਹ ਰਹਿੰਦਾ। ਤੇ ਸਾਡੀ ਜ਼ੁਬਾਨ ਦੇ ਉੱਤੇ ਵੀ ਬਹੁਤ ਵੱਡਾ ਹਮਲਾ ਹੋਇਆ, ਵਾਰ ਹੋਇਆ, ਕਿਉਂਕਿ 1849 ਦੇ ਵਿੱਚ ਜਦੋਂ ਯੂਨੀਅਨ ਜੈਕ ਝੁੱਲਦਾ ਲਾਹੌਰ ਦੇ ਕਿਲ੍ਹੇ ਦੇ ਉੱਤੇ, ਤੇ ਉਸ ਤੋਂ ਬਾਅਦ ਪੰਜਾਬੀ ਜ਼ੁਬਾਨ ਸੁੰਗੜ ਕੇ ਰਹਿ ਜਾਂਦੀ ਆ।
ਜੀ। ਜੀ।
ਜਦੋਂ ਸ਼ੇਰੇ ਪੰਜਾਬ ਦਾ ਰਾਜ ਸੀ ਤੇ ਸਾਡੀ ਗੁਰਮੁਖੀ ਅੱਖਰ, ਪੰਜਾਬੀ ਦੇ ਅੱਖਰ, ਕਿਉਂਕਿ ਜੇ ਪੰਜਾਬੀ ਬੋਲੀ ਨੂੰ ਸਭ ਤੋਂ ਵਧੀਆ ਤਰੀਕੇ ਨਾਲ ਲਿਖਣਾ ਹੋਵੇ ਤੇ ਗੁਰਮੁਖੀ ਅੱਖਰ ਨੇ।
ਜੀ। ਜੀ।
ਮਹਾਰਾਜਾ ਰਣਜੀਤ ਸਿੰਘ ਤੱਕ ਗੁਰਮੁਖੀ ਲਿਪੀ ਦਾ ਐਡਾ ਪ੍ਰਚਾਰ ਤੇ ਪ੍ਰਸਾਰ ਸੀ। ਖੈਰ ਨੂਰ ਕਾਇਦੀ ਦੀ ਗੱਲ ਵੀ ਵਿਦਵਾਨ ਕਰਦੇ ਨੇ, ਪਰ ਮੈਂ ਇੱਕ ਸਿੱਕਾ ਵਿਗਿਆਨੀ ਹੋਣ ਦੇ, ਵਿਗਿਆਨੀ ਤਾਂ ਮੈਂ ਆਪਣਾ ਨੂੰ ਨਹੀਂ ਕਹਿੰਦਾ, ਵੀ ਸਿੱਕਿਆਂ ਦਾ ਮੈਂ ਇਕੱਠੇ ਕਰਦਾ।
ਜੀ
ਸਿੱਖ ਰਾਜ ਦੇ ਸਿੱਕੇ ਨੇ ਮੇਰੇ ਕੋਲ ਕਾਫੀ ਜ਼ਿਆਦਾ ਗਿਣਤੀ ਵਿੱਚ, ਮੈਂ ਉਹਨਾਂ 'ਤੇ ਸਟੱਡੀ ਵੀ ਕਰਦਾ, ਮੈਂ ਪੜ੍ਹਦਾ ਵੀ ਹਾਂ, ਮੈਂ ਦਿਖਾਉਂਦਾ ਵੀ ਹਾਂ, ਐਗਜ਼ੀਬਿਟ ਵੀ ਕਰਦਾ ਉਹਨਾਂ ਨੂੰ।
ਜੀ ਜੀ ਜੀ।
ਉਹ ਸਿੱਕਿਆਂ ਦੇ ਉੱਤੇ ਜਦੋਂ ਮੈਂ ਪੜ੍ਹਦਾ ਤੇ ਡੇਰਾ ਗਾਜ਼ੀ ਖਾਨ ਤੇ ਡੇਰਾ ਇਸਮਾਈਲ ਖਾਨ ਦੋ ਇਲਾਕੇ ਐਸੇ ਨੇ ਜਿਹੜੇ ਸਿੰਧ ਤੋਂ ਪਰਲੇ ਪਾਸੇ ਪੈਂਦੇ ਨੇ।
ਜੀ।
ਤੁਸੀਂ ਗੱਲ ਕੀਤੀ ਆ ਵੀ ਜੇ ਰਾਜ ਰਹਿੰਦਾ ਤਾਂ ਕੀ ਹੁੰਦਾ।
ਜੀ।
ਮੈਂ ਹੁਣ ਰਾਜ ਦੀ ਗੱਲ ਜ਼ੁਬਾਨ ਨਾਲ ਕਰਦਾ, ਕਿਉਂਕਿ ਅਸੀਂ ਕਹਿੰਦੇ ਹਾਂ ਕਿ ਰਾਜ ਬਿਨਾਂ ਨਾ ਧਰਮ ਚੱਲੇ ਹਾਂ, ਧਰਮ ਬਿਨਾਂ ਸਭ ਦਾਲੇ ਮਲੇ ਹਾਂ।
ਜੀ।
ਰਾਜ ਬਿਨਾਂ ਜ਼ੁਬਾਨਾਂ ਵੀ ਨਹੀਂ ਚੱਲਦੀਆਂ, ਰਾਜ ਦੇ ਬਿਨਾਂ ਜ਼ੁਬਾਨ ਨਹੀਂ ਚੱਲਦੀ।
ਜੀ
ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਤੇ ਉਸ ਮੌਕੇ ਦੀ ਇੰਟਰਨੈਸ਼ਨਲ ਲੈਂਗੁਏਜ ਪਰਸ਼ੀਅਨ ਸੀ, ਫਾਰਸੀ ਸੀ।
ਜੀ।
ਦੇਸ਼ ਪੰਜਾਬ, ਹਿੰਦੁਸਤਾਨ, ਅਫਗਾਨਿਸਤਾਨ, ਇਰਾਕ, ਈਰਾਨ, ਜਿਹੜੇ ਕਿ ਮੱਧ ਏਸ਼ੀਆ, ਸਾਰਾ ਸਭ ਤਾਂ ਇੱਕੋ ਹੀ ਜ਼ਬਾਨ ਚੱਲਦੀ ਸੀ, ਪਰਸ਼ੀਅਨ।
ਜੀ
ਫਾਰਸੀ ਲਿਪੀ ਦੇ ਵਿੱਚ ਹੀ ਜਿਹੜੀ ਸਾਡੀ ਹਾਈ ਡਿਨੋਮੀਨੇਸ਼ਨ ਕਰੰਸੀ ਆ, ਵੱਡੇ ਸੋਨੇ ਦੇ ਸਿੱਕੇ ਜਾਂ ਰੁਪਈਏ ਚਾਂਦੀ ਦੇ, ਉਹਨਾਂ ਉੱਤੇ ਪਰਸ਼ੀਅਨ ਆ।
ਜੀ ਜੀ ਜੀ।
ਪਰ ਲੋਕਲ ਟ੍ਰੇਡ ਦੀ ਖਾਤਰ ਮਹਾਰਾਜਾ ਰਣਜੀਤ ਸਿੰਘ ਨੇ ਉਸ ਮੌਕੇ ਕੀ ਕੀਤਾ, ਪੰਜਾਬੀ ਦੇ ਅੱਖਰਾਂ ਨੂੰ ਇਤਿਹਾਸ ਵਿੱਚ ਪਹਿਲੀ ਵਾਰੀ ਸਿੱਕਿਆਂ ਉੱਤੇ ਲੈ ਕੇ ਆਂਦਾ।
ਵਾਹ।
ਪੰਜਾਬੀ ਦੇ ਅੱਖਰਾਂ ਨੂੰ, ਜਿਨ੍ਹਾਂ ਉੱਤੇ ਅੰਮ੍ਰਿਤਸਰ ਤੋਂ ਇਸ਼ੂ ਹੋਏ ਸਿੱਕਿਆਂ ਉੱਤੇ ਇੱਕ ਪਾਸੇ ਅਕਾਲ ਸਹਾਇ ਗੁਰੂ ਨਾਨਕ ਜੀ, ਦੂਜੇ ਪਾਸੇ ਜ਼ਰਬ ਸ਼੍ਰੀ ਅੰਮ੍ਰਿਤਸਰ ਜੀ ਉਹ ਲਿਖਿਆ ਹੁੰਦਾ ਸੀ।
ਜੀ। ਜੀ।
ਤੇ ਰਾਜ ਜੇ ਰਹਿੰਦਾ, ਰਣਜੀਤ ਸਿੰਘ ਮਹਾਰਾਜ ਨੇ, ਸ਼ੇਰੇ ਪੰਜਾਬ ਨੇ ਇਹ ਉਦਮ ਕੀਤਾ ਕਿ ਅੰਮ੍ਰਿਤਸਰ ਤੋਂ ਢਾਲੇ ਹੋਏ ਸਿੱਕਿਆਂ ਉੱਤੇ ਵੀ ਪੰਜਾਬੀ ਆ ਤੇ ਸਤਲੁਜ, ਬਿਆਸ, ਰਾਵੀ, ਚਨਾਬ, ਜਿਹਲਮ ਤੇ ਆਖਰੀ ਦਰਿਆ ਸਿੰਧ ਆ।
ਹੂੰ।
ਸਿੰਧ ਤੇ ਜਾ ਕੇ ਪੰਜਾਬ ਦੀ ਹੱਦ ਖਤਮ ਹੋ ਜਾਂਦੀ ਆ। ਸਿੰਧ ਤੋਂ ਪਰਲੇ ਪਾਸੇ ਇਲਾਕੇ ਪੈਂਦੇ ਨੇ ਡੇਰਾ ਗਾਜ਼ੀ ਖਾਨ ਤੇ ਡੇਰਾ ਇਸਮਾਈਲ ਖਾਨ।
ਜੀ
ਉਹਨਾਂ ਇਲਾਕਿਆਂ ਨੂੰ ਜਦੋਂ ਫਤਿਹ ਕੀਤਾ ਸਾਡੇ ਜਰਨੈਲਾਂ ਨੇ, ਤੇ ਉਸ ਮੌਕੇ ਉਹਨਾਂ ਸਿੱਕਿਆਂ ਦੇ ਵਿੱਚ ਜਿਹੜੇ ਇੱਕ ਪੈਸੇ ਦੇ ਕੁਆਇਨ ਸੀਗੇ, ਉਹਨਾਂ ਉੱਤੇ ਵੀ ਗੁਰਮੁਖੀ ਦੇ ਅੱਖਰ ਆਏ।
ਜੀ। ਵਾਹ।
ਅੱਜ ਨਿੱਕੇ ਜਿਹੇ ਪੰਜਾਬ ਵਿੱਚ 50,000 ਸਕੁਅਰ ਕਿਲੋਮੀਟਰ ਵਿੱਚ ਸਾਡਾ ਪੰਜਾਬ ਆ, ਇੱਥੇ ਪੰਜਾਬੀ ਜ਼ੁਬਾਨ ਨੂੰ ਵੱਡਾ ਮਾਣ ਦੇਣ ਦੀ ਖਾਤਰ ਕਿੰਨੀਆਂ ਉਦਮ ਕਰਨੇ ਪੈ ਰਹੇ ਨੇ। ਦਬਾਇਆ ਜਾ ਰਿਹਾ ਪੰਜਾਬੀ ਜ਼ੁਬਾਨ ਨੂੰ, ਰੋਲਿਆ ਜਾ ਰਿਹਾ, ਬੋਲਣ ਤੇ ਪਾਬੰਦੀਆਂ ਨੇ।
ਜੀ ਜੀ।
ਸਾਡੇ ਗੁਰੂ ਸਾਹਿਬਾਂ ਦੇ ਨਾਂ ਤੇ ਖੁੱਲ੍ਹਿਆ ਸਕੂਲਾਂ ਦੇ ਵਿੱਚ ਵੀ ਸਿਰਫ ਮਾਇਆ ਦੇ ਵਪਾਰੀਆਂ ਨੇ ਪੰਜਾਬੀ ਬੋਲਣ ਤੇ ਪਾਬੰਦੀ ਲਗਾਈ ਆ।
ਹਾਂ, ਬਿਲਕੁਲ।
50,000 ਸਕੁਅਰ ਕਿਲੋਮੀਟਰ ਸਾਡਾ ਏਰੀਆ ਪੰਜਾਬ ਦਾ, ਤੇ ਉਹ 1,40,000 ਮੁਰੱਬਾ ਮੀਲ ਸੀ ਧਰਤੀ ਸ਼ੇਰੇ ਪੰਜਾਬ ਦੀ।
ਜੀ।
ਏਡੇ ਇਲਾਕੇ ਦੇ ਉੱਤੇ ਜਿਹਦਾ ਰਾਜ ਸੀ, ਤੇ ਉਹਦੇ ਏਡੇ ਇਲਾਕੇ ਉੱਤੇ ਵੀ ਗੁਰਮੁਖੀ ਅੱਖਰ ਚਾਰੇ ਪਾਸੇ ਫੈਲੇ ਹੋਏ ਸੀ।
ਤੁਸੀਂ ਇੱਕ ਕਰੈਕਟਰ ਦੀ ਗੱਲ ਸੋਚ ਕੇ ਦੇਖਦੇ ਹੁੰਦੇ ਆ, ਆਪਾਂ ਕਈ ਵਾਰ ਬੈਠ ਕੇ ਗੱਲ ਵੀ ਕਰਦੇ ਹੁੰਦੇ ਆ ਵੀ ਦੇਖੋ ਉਹਨਾਂ ਸੂਰਮਿਆਂ ਦਾ ਜੀਵਨ ਕਿੱਦਾਂ ਦਾ ਸੀ। ਜਦੋਂ ਬਾਨੋ ਬੇਗਮ ਵਾਲੀ ਗੱਲ ਆਉਂਦੀ ਹੈ ਹਨਾ, ਉਹ ਸਾਰੀ ਗੱਲ ਵੀ ਉਹ ਮੈਂ ਅੱਜ ਹੀ ਬੈਠਾ ਸੋਚਦਾ ਸੀਗਾ ਵੀ ਜਦੋਂ ਸੂਰਮੇ ਦੀ ਗੱਲ ਆਉਂਦੀ ਹੈ ਗੁਰਬਾਣੀ ਦੇ ਵਿੱਚ, ਜਾਂ ਕੋ ਹਰ ਰੰਗ ਲਾਗੂ ਇਸ ਯੁੱਗ ਮੈਂ, ਵੀ ਅੰਦਰੋਂ ਬਾਹਰੋਂ ਇੱਕ ਹੁੰਦੇ ਨੇ ਉਹ।
ਹਾਂਜੀ ਹਾਂਜੀ ਹਾਂ, ਸੋ ਕਹੀਅਤ ਸੋ ਸੂਰਾ। ਬਿਲਕੁਲ
ਜਿੱਥੋਂ ਆਪਾਂ ਹੁਣ ਵੀ ਗੱਲ ਬੈਠੇ ਕਰਦੇ ਸੀ, ਜਿੱਥੋਂ ਬਾਹਰੋਂ ਬਾਹਰੀ ਤੌਰ ਦੇ ਉੱਪਰ ਉਹ ਸੂਰਮੇ ਹੁੰਦੇ ਨੇ, ਉੱਥੇ ਅੰਦਰੋਂ ਵੀ ਯੋਧੇ ਹੁੰਦੇ ਨੇ, ਅੰਦਰੋਂ ਵੀ ਸੂਰਮਗਤੀ ਉਹਨਾਂ ਦੇ ਅੰਦਰ ਭਰੀ ਹੁੰਦੀ ਹੈ ਹਨਾ।
ਕਰੈਕਟਰ ਉਹਨਾਂ ਦਾ ਦੇਖੋ ਕਿੰਨਾ ਉੱਚਾ।
ਕਿਰਦਾਰ ਦੇਖੋ, ਹਾਂ ਕਿਰਦਾਰ ਦੀ ਗੱਲ ਬਾ ਕਮਾਲ। ਅਸਲ ਵਿੱਚ ਇਕੱਲੇ ਹਰੀ ਸਿੰਘ ਨਲੂਏ ਦੀ ਆਪਾਂ ਇੱਥੇ ਗੱਲ ਨਹੀਂ ਕਰ ਸਕਦੇ।
ਜੀ
ਸਾਡੇ ਸਾਰੇ ਸਿੱਖ ਕਿਰਦਾਰ 18ਵੀਂ ਸਦੀ ਤੋਂ ਲੈ ਕੇ ਗੁਰੂ ਸਾਹਿਬਾਨ ਦੇ ਸੱਚਖੰਡ ਜਾਣ ਤੋਂ ਬਾਅਦ ਜਿੰਨੇ ਵੀ ਕਿਰਦਾਰ ਸਿੱਖ ਇਤਿਹਾਸ ਦੇ ਹੋਏ ਨੇ, ਉਹਨਾਂ ਸਾਰੇ ਕਿਰਦਾਰਾਂ ਨੇ ਉਸ ਧਰਮ ਨੂੰ ਨਿਭਾਇਆ, ਕਿਰਦਾਰ ਨੂੰ।
ਜੀ ਜੀ ਜੀ
ਕਿਸੇ ਗੈਰ ਦੀ ਧੀ ਨੂੰ ਆਪਣੀ ਧੀ ਜਾਣਨਾ, ਜੰਗ ਤੇ ਪਿਆਰ ਵਿੱਚ ਦੁਨੀਆ ਕਹਿੰਦੀ ਆ ਸਭ ਜਾਇਜ਼ ਆ, ਪਰ ਸਿੱਖ ਇਤਿਹਾਸ ਨਹੀਂ ਕਹਿੰਦਾ।
ਜੀ ਜੀ, ਸਹੀ ਗੱਲ ਹੈ।
ਸਿੱਖ ਇਤਿਹਾਸ ਦੇ ਵਿੱਚ ਜਿਹੜੇ ਸਾਡੇ ਦੁਸ਼ਮਣ ਵੀ ਨੇ ਨਾ, ਕਾਜ਼ੀ ਨੂਰ ਮੁਹੰਮਦ ਵਰਗੇ, ਜਿਹੜੇ 1764 ਵਿੱਚ ਅਹਿਮਦ ਸ਼ਾਹ ਅਬਦਾਲੀ ਦੇ 7ਵੇਂ ਹਮਲੇ ਦੇ ਵਿੱਚ ਉਹਦੇ ਨਾਲ ਆਏ ਸੀ, ਉਹਨੇ ਵੀ ਇਹ ਗੱਲ ਦਾ ਜ਼ਿਕਰ ਕੀਤਾ।
ਜੀ ਜੀ
ਕਹਿੰਦਾ ਜੇ ਕੋਈ ਇਹਨਾਂ ਨੂੰ ਦੂਜੇ ਦੁਸ਼ਮਣ ਦੀ ਬੁੱਢੀ ਵੀ ਦਿਸ ਜਾਵੇ, ਉਹਨੂੰ ਕਹਿੰਦਾ ਮਾਈ ਪਰੇ ਪਾਸੇ ਹੋ ਜਾ, ਸਾਡੇ ਸਾਹਮਣੇ।
ਜੀ, ਹੂੰ,
ਉਹਨੇ ਨਾਲ ਵੀ ਕੈੜੀ ਅੱਖ ਨਾਲ ਨਹੀਂ ਦਿਖਦੇ, ਡਿੱਗੇ ਪਏ ਤੇ ਵਾਰ ਨਹੀਂ ਕਰਦੇ, ਝੁਕੇ ਹੋਏ ਤੇ ਵਾਰ ਨਹੀਂ ਕਰਦੇ, ਤੇ ਜਿਹੜਾ ਇਹਨਾਂ ਦੇ ਮਤਲਬ ਅੱਗੇ ਸਿਰ ਝੁਕਾ ਗਿਆ ਉਹਦੇ ਤੇ ਵਾਰ ਨਹੀਂ ਕਰਦੇ।
ਬਹੁਤ ਵਧੀਆ ਗੱਲ। ਜੀ।
ਤੇ ਬਾਨੋ ਵਾਲਾ ਦਾ ਕਿਰਦਾਰ ਹੀ ਬਾ ਕਮਾਲ ਆ।
ਦੇਖੋ ਕਿਵੇਂ ਕਹਿਣਾ ਵੀ ਹਨਾ ਵੀ ਮੇਰੀ ਮਾਂ, ਸਾਰੀ ਜ਼ਿੰਦਗੀ ਉਹਨੂੰ ਮਾਂ ਕਹਿਣਾ ਹਨਾ, ਉਹ ਆਉਂਦੀ ਹੈ ਤੇ ਕਹਿੰਦੀ ਹੈ ਮੈਂ ਕੁੱਖ ਦੇ ਵਿੱਚੋਂ ਹਨਾ ਹਰੀ ਸਿੰਘ ਨਲੂਆ ਦੇਖਣਾ ਚਾਹੁੰਦੀ ਹਾਂ।
ਹਾਂਜੀ ਹਾਂ, ਆਹ ਸੱਚੀ ਗੱਲ ਹੁਣ। ਹਾਂ ਹਾਂ ਹਾਂ, ਉਹ ਸੱਚੀ ਗੱਲ ਆ, ਕਿਉਂਕਿ ਦੁਸ਼ਮਣਾਂ ਦੀ ਤੱਕ ਨਹੀਂ ਕਹਿ ਸਕਦੇ ਆਪਾਂ, ਕਹਿ ਸਕਦੇ ਹਾਂ ਵੀ ਉਹ ਪਠਾਣਾਂ ਦੀ ਧੀ ਸੀ, ਕਿਉਂਕਿ ਪਠਾਣ ਵੀ ਬਹੁਤ ਪਿਆਰ ਕਰਦੇ ਸੀ ਮਹਾਰਾਜਾ ਰਣਜੀਤ ਸਿੰਘ ਨੂੰ, ਤੇ ਸਰਦਾਰ ਹਰੀ ਸਿੰਘ ਨਲੂਏ ਦੀ ਫੌਜ ਦੇ ਵਿੱਚ ਵੀ ਸੀ, ਐਸੀ ਗੱਲ ਨਹੀਂ, ਇਹਦੇ ਯੂਰਪੀਅਨ ਜਰਨੈਲ ਵੀ ਸੀ, ਉੱਥੇ ਪਠਾਣ ਵੀ ਹੋਣਗੇ।
ਜੀ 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 ਜੀ
ਉਹ ਬਾਨੋ ਆਈ ਆ, ਉਹਦੇ ਮਨ ਵਿੱਚ ਇਹ ਸੀ ਵੀ ਐਡਾ ਸੂਰਮਾ, ਐਡਾ ਜਰਨੈਲ ਜੀ ਨੇ ਉਹ ਇਲਾਕਾ ਫਤਿਹ ਕਰ ਲਿਆ, ਤੇ ਜਿਹੜਾ ਅੱਜ ਤੱਕ ਕਿਸੇ ਅੱਗੇ ਝੁਕਿਆ ਹੀ ਨਹੀਂ।
ਜੀ ਜੀ
ਅੱਜ ਵੀ ਪਠਾਣਾਂ ਵਾਲੀ ਇੱਕ ਗੱਲ ਮੈਂ ਸੁਣੀ ਆ ਕਿਤੇ, ਪਤਾ ਨਹੀਂ ਸ਼ਾਇਦ ਪੜ੍ਹੀ ਆ, ਮੈਨੂੰ ਉਹ ਨਹੀਂ, ਉਹ ਕਹਿੰਦੇ ਅਸੀਂ ਜਾਂ ਤਾਂ ਸਾਡਾ ਕੋਈ ਦੁਸ਼ਮਣ ਆ ਜਾਂ ਅਸੀਂ ਮਾਲਕ ਆ।
ਜੀ <laughs> ਦੋ ਹਾਂ
ਪਠਾਣਾਂ ਦੇ ਬਾਰੇ ਮੈਂ ਕਿਤੇ ਇਹ ਗੱਲ ਪੜ੍ਹੀ ਆ, ਉਹ ਕਹਿੰਦੇ ਵੀ ਜਾਂ ਤਾਂ ਸਾਡਾ ਕੋਈ ਦੁਸ਼ਮਣ ਆ ਤੇ ਜਾਂ ਅਸੀਂ ਹੁਕਮਰਾਨ ਆ, ਗੁਲਾਮੀ ਸਾਨੂੰ ਪਰਵਾਹ ਨਹੀਂ।
ਜੀ,
ਤੁਸੀਂ ਸੋਚ ਕੇ ਵੇਖੋ, ਇਸ ਜ਼ਹਿਨੀਅਤ ਵਾਲੀ ਕੌਮ ਦੇ ਉੱਤੇ ਉਹਨੇ ਪਿਆਰ ਨਾਲ ਵੀ ਤੇ ਤਲਵਾਰ ਨਾਲ ਵੀ ਦੋਨੇ ਤਰੀਕਿਆਂ ਦੇ ਨਾਲ ਕਬਜ਼ਾ ਕੀਤਾ ਜਾਂ ਉਹਨਾਂ ਨੂੰ ਕੰਟਰੋਲ ਕੀਤਾ।
ਹੂੰ ਜੀ
ਉਹਨਾਂ ਦੋਵੇਂ ਤਰੀਕੇ ਨਾਲ ਕੰਟਰੋਲ ਕੀਤਾ, ਤੇ ਉਹਨਾਂ ਦੇ ਵਿੱਚੋਂ ਉਹਨਾਂ ਦੀ ਇੱਕ ਧੀ, ਉਹਨਾਂ ਦੀ ਭੈਣ ਬਾਨੋ, ਉਹ ਕਹਿੰਦੀ ਮੇਰੀ ਕੁੱਖੋਂ ਹਰੀ ਸਿੰਘ ਨਲੂਏ ਵਰਗਾ ਪੁੱਤ ਪੈਦਾ ਹੋਊ। ਮਤਲਬ ਉਹਦੇ ਮਨ ਵਿੱਚ ਸੀ, ਉਹਦੇ ਮਨ ਵਿੱਚ ਸੀ ਕਿਤੇ ਕਿਤੇ ਇਹ ਜਰਨੈਲ ਨਾਲ ਜੇ ਮੇਰਾ ਵਿਆਹ ਹੋ ਜਾਵੇ।
ਹੂੰ ਜੀ, ਬਿਲਕੁਲ।
ਉਹਦੇ ਮਨ ਵਿੱਚ ਤਾਂ ਇਹੀ ਖੁਆਇਸ਼ ਸੀ, ਹਾਂ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ ਕਿ ਮੇਰੀ ਕੁੱਖੋਂ ਤੇਰੇ ਵਰਗਾ ਪੁੱਤ ਪੈਦਾ ਹੋਵੇ।
ਉਹਨੇ ਕਿਹਾ ਵੀ ਮੈਂ ਕਰਾਉਣਾ ਚਾਹੁੰਦੀ ਹਾਂ। ਹੂੰ
ਉਹ ਫਿਰ ਉਹ ਉਸ ਮਹਾਨ ਸੂਰਮੇ ਦਾ ਕਿਰਦਾਰ ਵੇਖੋ, ਉਹ ਕਹਿੰਦਾ ਵੀ ਮੈਂ ਗੁਰਮਤਿ ਦੇ ਰੰਗ ਵਿੱਚ ਰੰਗਿਆ ਹੋਇਆ। ਉੱਥੇ ਗੱਲ ਆ ਨਾ, ਕਿਰਦਾਰ ਵੀ ਜਾ ਕੋ ਰੰਗ ਲਾਗੋ ਇਸ ਯੁੱਗ ਮੈਂ ਸੋ ਕਹੀਅਤ ਹੈ ਸੂਰਾ।
ਜੀ ਜੀ
ਕੇਵਲ ਤਲਵਾਰਾਂ ਚਲਾਉਣਾ ਸੂਰਮਤਾਈ ਨਹੀਂ, ਕਿਰਦਾਰ ਦੀ ਸੂਰਮਤਾਈ ਵੀ ਬਹੁਤ ਵੱਡੀ ਹੈ ਉਸ ਮਹਾਨ ਸੂਰਮੇ ਦੇ ਵਿੱਚ।
ਜੀ, ਬਿਲਕੁਲ
ਉਹਨਾਂ ਨੇ ਫਿਰ ਉਸੇ ਬੀਬੀ ਦੇ ਅੱਗੇ ਸਿਰ ਝੁਕਾ ਦਿੱਤਾ।
ਜੀ,
ਉਸੇ ਬੀਬੀ ਨੂੰ ਕਿਹਾ ਵੀ ਜੇ ਤੂੰ ਚਾਹੁੰਦੀ ਆ ਵੀ ਕਿ ਤੇਰੀ ਮਤਲਬ ਤੇਰੀ ਕੁੱਖੋਂ ਮੇਰੇ ਵਰਗਾ ਪੁੱਤ ਹੋਏ, ਤੇ ਮੈਂ ਤਾਂ ਫਿਰ ਇਕੱਲਾ ਹੀ ਆ, ਤੇ ਅੱਜ ਤੋਂ ਬਾਅਦ ਤੈਨੂੰ ਮੈਂ ਆਪਣੀ ਮਾਂ ਮੰਨ ਲੈਣਾ, ਹੋਰ ਮੈਂ ਕੀ ਕਰ ਸਕਦਾ।
ਬਿਲਕੁਲ ਬਿਲਕੁਲ।
ਤੇ ਉਹਦੇ
22, ਸ਼ਾਇਦ 22 ਸਾਲ ਦੀ ਉਮਰ ਸੀ ਉਹਦੀ ਬੀਬੀ ਦੀ ਹੈ ਨਾ।
ਬਹੁਤ ਹਾਂਜੀ ਹਾਂਜੀ ਮੁਟਿਆਰ ਧੀ ਸੀ, ਉਹ ਦੁੱਗਣੀ ਉਮਰ ਸੀ, ਉਹੀ ਗੱਲ ਆ ਨਾ, ਕਿਉਂਕਿ ਜਦੋਂ ਇਲਾਕਾ ਫਤਿਹ ਹੁੰਦਾ ਉਸ ਮੌਕੇ ਵੀ ਹਰੀ ਸਿੰਘ ਨਲੂਏ ਦੇ ਲਗਭਗ 44 ਕੁ ਸਾਲ ਦੀ ਉਮਰ ਆ ਜਦੋਂ ਪਿਸ਼ੌਰ ਫਤਿਹ ਹੁੰਦਾ।
ਹਰੀ ਸਿੰਘ ਨਲੂਆ ਤਾਂ ਉਹ ਤੋਂ ਦੁੱਗਣੀ ਉਮਰ ਦਾ ਸੀਗਾ। ਹਾਂ ਜੀ ਜੀ ਜੀ
ਪਿਸ਼ੌਰ ਤੋਂ ਬਾਅਦ ਅਗਲੇ ਜਿਹੜੇ ਕਿਲ੍ਹਾ ਸ਼ੰਕਰਗੜ੍ਹ, ਕਿਲ੍ਹਾ ਮਿਚਨੀ ਬਣਦਾ, ਤੇ ਕਿ ਕਈ ਹੋਰ ਮਤਲਬ ਜਿਹੜੇ ਆਲੇ ਦੁਆਲੇ ਕਿਲ੍ਹੇ ਬਣਦੇ ਨੇ ਜਾਂ ਦਰਰਾ ਖੈਬਰ ਦੇ ਉੱਤੇ ਮੂੰਹ ਦੇ ਉੱਤੇ ਕਿਲ੍ਹਾ ਜਮਰੌਦ ਬਣਾਇਆ ਜਾਂਦਾ, ਇਹ ਉਸੇ ਇਲਾਕੇ ਦੀ ਘਟਨਾ, ਉਸ ਇਲਾਕੇ ਦੀ ਕਹਾਣੀ ਆ ਇਹ।
ਜੀ ਜੀ।